ਓਏ ਕਿਸੇ ਦੇਸ਼ ਦੀ ਧਰਤੀ ਚੋਂ ਤਾਂ ਕੋਲੇ ਨਿਕਲੀ ਜਾਂਦੇ ਨੇ, ਕਿਸੇ ਦੇਸ਼ ਦੀ ਧਰਤੀ ਚੋਂ ਹੀਰੇ, ਕਿਤੇ ਚਾਂਦੀ, ਕਿਸੇ ਦੇਸ਼ ਦੀ ਧਰਤੀ ਚੋਂ ਕੱਚਾ ਤੇਲ ਨਿਕਲੀ ਜਾਂਦਾ ਤੇ ਸਾਡੇ ਵਾਲੀ ਚੋਂ ਟਰਾਲੀਆਂ ਹੀ ਨਿਕਲੀ ਜਾਂਦੀਆਂ ਨੇ। ਉਹ ਵੀ ਧਰਨੇ ਦੇ ਦੇ ਕਢਾਈਆਂ ਨੇ ਵੀ ਇੱਥੇ ਕੋਈ ਖਣਿਜ ਪਦਾਰਥ ਹੋ ਸਕਦਾ ਜੀ, JCB ਲਿਆਓ ਤੇ ਪੱਟੋ। ਉਹੀ ਗੱਲ ਪਤੰਦਰ ਦੇ ਟਰਾਲੀਆਂ ਜਦੋਂ ਨਿਕਲੀਆਂ ਨੇ ਨਾ ਓਏ, ਕਿਸੇ ਚੋਂ ਬੈੱਡ ਜਿਹਾ ਨਿਕਲਿਆ, ਕਿਤੋਂ ਕੁਛ ਨਿਕਲਿਆ, ਫਿਰ ਸਾਡੇ ਵਾਲੇ ਨੇ ਜਿਉਂ ਜੈਕਾਰੇ ਲਾਏ, ਪੰਜਾਬ ਸਰਕਾਰ ਮੁਰਦਾਬਾਦ। ਇਹ ਖਣਿਜ ਪਦਾਰਥ ਨਿਕਲੇ ਨੇ ਜੀ, ਮਤਲਬ ਕਿ ਕੀ ਸਿਸਟਮ ਆ ਇਹ ਥੋੜ੍ਹਾ ਜਿਹਾ ਹਨਾ, ਖਬਰਾਂ ਵਾਲੇ ਤਾਂ ਕਹੀ ਜਾਂਦੇ ਨੇ ਵੀ ਟਰਾਲੀਆਂ ਹੀ ਨੇ ਕਿਸਾਨਾਂ ਦੀਆਂ। ਚਲੋ ਇਹ ਤਾਂ ਹੁਣ ਨਾਭੇ ਵਾਲਿਆਂ ਦੀ ਕਰਮਾਂ ਵਾਲੀ ਧਰਤੀ ਆ ਭਰਾਵੋ, ਆਸੇ ਪਾਸੇ ਵੀ ਪੱਟ ਕੇ ਦੇਖ ਲਓ ਘਰਾਂ ਤੋਂ, ਕਈ ਵਾਰੀ ਕੋਈ ਹੋਰ ਵੀ ਧਾਤ ਨਿਕਲ ਸਕਦੀ ਆ, ਹਨਾ। ਤੇ ਕਿਸਮਤ ਆ ਦੇਖੋ, ਬਾਹਲੀ ਉਪਜਾਊ ਧਰਤੀ ਆ ਜੀ, ਤੁਸੀਂ ਐ ਮੰਨ ਲਓ ਵੀ ਟਰਾਲੀਆਂ ਹੀ ਨਿਕਲੀ ਜਾਂਦੀਆਂ, ਟਰਾਲੀਆਂ ਹੀ ਨਿਕਲੀ ਜਾਂਦੀਆਂ ਨੇ। ਲੋਹਾ ਮੰਡੀ ਗੋਬਿੰਦਗੜ੍ਹ ਤੱਕ ਜਾ ਸਕਦੀ ਇਹ ਗੱਲ, ਉੱਥੋਂ ਤੱਕ ਵੀ ਜਾ ਸਕਦੀ ਆ। ਬਹੁਤ ਖੁਸ਼ਖਬਰੀ ਕਹਿ ਸਕਦੇ ਹਾਂ ਤਾਂ ਆਪਾਂ, ਖੁਸ਼ਖਬਰੀ ਕਹਿ ਸਕਦੇ ਹਾਂ। ਇਹ ਕਿਸਾਨ ਬਹੁਤ ਵੱਡੇ ਮੇਰੇ ਹਿਸਾਬ ਨਾਲ ਸਾਇੰਟਿਸਟ ਹੀ ਮੰਨ ਲਓ, ਜਿਨ੍ਹਾਂ ਨੂੰ ਪਤਾ ਵੀ ਇੱਥੇ ਕੋਈ ਧਾਤ, ਇੱਥੇ ਖਣਿਜ ਪਦਾਰਥ ਪਿਆ ਕੋਈ। ਦੇਖੋ, ਕਿਸੇ ਨੂੰ ਨਹੀਂ ਥਿਆਏ, ਉਹ ਕਿਸੇ ਨੂੰ ਨਹੀਂ ਥਿਆਏ ਵੀ ਨਾਭੇ ਦੀ ਧਰਤੀ ਇੱਥੋਂ ਤੱਕ ਖਣਿਜ ਪਦਾਰਥ ਪੈਦਾ ਕਰ ਸਕਦੀ ਆ। ਕੱਚੀ ਧਾਤ ਜਮਾਂ ਜਰ ਲੱਗੀ ਹੋਈ ਸੀ, ਪਰ ਟਰਾਲੀ ਨੂੰ ਜਰ ਲੱਗੀ ਹੋਈ ਸੀ, ਥੋੜ੍ਹਾ ਜਿਹਾ ਰੰਗ ਰੁੰਗ ਜਿਹਾ ਮਾਰਨਾ ਪਊ। ਉਹ ਚੀਜ਼ ਵਧੀਆ, ਥੋੜ੍ਹਾ ਜਿਹਾ ਹੋਰ ਪੱਟ ਕੇ ਦੇਖਣ ਵਾਲੀ ਆ, ਕਈ ਵਾਰੀ ਕੁਛ ਹੋਰ ਬਣਾ ਨਿਕਲਿਆ ਵੀ ਏਸੀ ਊਸੀ ਜੇ ਵੀ ਕਹਿੰਦੇ ਗਵਾਚੇ ਹੋਏ ਨੇ। ਉਹ ਕੀ ਪਤਾ ਭਾਈ ਕਿਹੜੀ ਧਰਤੀ ਚੋਂ ਨਿਕਲਣਗੇ, ਤਾਂ ਹੁਣ ਕਿਸਾਨ ਹੀ ਕਢਾ ਸਕਦੇ ਨੇ, ਪਤਾ ਨਹੀਂ ਕਿੱਥੋਂ ਸਟੱਡੀ ਕਰੀ ਹੋਈ ਇਹਨਾਂ ਨੇ। ਅਖੇ ਕਿਸਾਨ ਅਨਪੜ੍ਹ ਨੇ, ਅਨਪੜ੍ਹ ਨੇ, ਪਤਾ ਨਹੀਂ ਕਿਹੜਾ ਨੈਵੀਗੇਸ਼ਨ ਲਾਇਆ ਇਹਨਾਂ ਕੋਲੇ ਵੀ, ਕੋਈ ਸੈਟੇਲਾਈਟ ਜਿਹਾ ਲੱਗਦਾ ਮੈਨੂੰ ਲੱਗਦਾ, ਜਿਹੜਾ ਵੀ ਪਤੰਦਰ ਜਿਵੇਂ ਸਰਕਾਰਾਂ ਤਾਂ ਤਾਹਾਂ ਤੋਂ ਦੇਖਦੀਆਂ, ਥੱਲੇ ਬਹਿ ਕੇ ਦੇਖ ਲੈਂਦੇ ਨੇ। ਪਤਾ ਨਹੀਂ ਕਿਹੜੀ ਚੁੰਬਕ ਲਾਈ ਓਏ, ਕਿਹੜੀ ਨਾ। ਮਾਂ ਦੇ ਪੁੱਤਾਂ ਨੇ ਪਟਾ ਤਾ ਸਾਰਾ ਕੁਛ। ਚਲੋ ਭਾਈ, ਮੁਬਾਰਕਾਂ ਆਉਂਦੀਆਂ, ਪਛਾਣ ਕੇ ਲੈ ਜਿਓ। ਸੰਦ ਕਿਹੜਾ ਮਸਾਂ ਬਣਦੇ ਨੇ, ਹੈਂ? 12 ਫੁੱਟੀ ਵਾਲੀ ਤਾਂ ਮੈਨੂੰ ਲੱਗਦਾ 3.5 ਫੁੱਟੀ ਕਰੀ ਪਈ ਸੀ ਤੋੜ ਤੋੜ ਕੇ। ਸੋ ਕਿਸਮਤ ਵਾਲਿਓ, ਆਪਾਂ ਆਪਣੀ ਧਰਤੀ ਦੇ ਵਿੱਚੋਂ ਖਣਿਜ ਪਦਾਰਥ ਮਿਲਣੇ ਸ਼ੁਰੂ ਹੋ ਗਏ। ਕਿਸਾਨ ਭਰਾਵਾਂ ਲਈ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਜੀ। ਤੇ ਤੁਸੀਂ ਵੀ ਆਪਣੇ ਆਸੇ-ਪਾਸੇ ਦੇਖੋ, ਕਈ ਵਾਰੀ ਕੋਈ ਕੱਚਾ ਤੇਲ ਆ ਜਾਂ ਕੋਈ ਕੈਂਪਰ, ਹੋਰ ਕੀ ਕੀ ਗਵਾਚਿਆ ਸੀ ਖਣਿਜ ਪਦਾਰਥਾਂ ਚੋਂ, ਤਰਪਾਲਾਂ, ਤਰਪਾਲਾਂ ਤਾਂ ਗਲ ਗਈਆਂ ਹੋਣਗੀਆਂ, ਕੋਈ ਫਾਇਦਾ ਨਹੀਂ, ਮੱਥਾ ਨਾ ਮਾਰਿਓ। ਸੋ ਮੋਟਾ ਮੋਟਾ ਖਣਿਜ ਪਦਾਰਥ ਆਪਾਂ ਧਰਤੀ ਚੋਂ ਕੱਢ ਸਕਦੇ ਹਾਂ।
ਹਾਏ, ਹਜੇ ਤਾਂ ਸੂਤਰ ਐਂ ਕਹੀ ਜਾਂਦੇ ਆ, ਕਹਿੰਦੇ ਟਰਾਲੀਆਂ ਦੇ ਵਿੱਚ ਖੰਡ ਤੇ ਸ਼ੱਕਰ ਵੀ ਸੀ। ਦੇਖੋ ਜੀ, ਚਲੋ ਇੰਨੀ ਕੁ ਚੀਜ਼ ਤਾਂ ਛੱਡਣੀ ਚਾਹੀਦੀ ਆ ਹੁਣ, ਕਿਉਂਕਿ ਦੇਖੋ ਹੁਣ ਜੋ ਕਰਮ ਵਾਲੀ ਧਰਤੀ ਮਿਲੀ ਗਈ, ਦੱਬਣ ਵਾਸਤੇ ਭੁੱਖ ਵੀ ਲੱਗਦੀ ਆ, ਚਾਹ ਚੂ ਵੀ ਬਣਾਈ ਹੋਊ ਅਗਲਿਆਂ ਨੇ, ਹਨਾ? ਤੇ ਚਲੋ ਇੰਨਾ ਕੁ ਤਾਂ ਚਲੋ ਕੋਈ ਨਾ ਜੀ, ਖੰਡ ਖੁੰਡ ਤਾਂ ਛੱਡ ਦੋ, ਹਨਾ? ਬਾਕੀ ਖਣਿਜ ਪਦਾਰਥ ਆਪਾਂ ਇਕੱਠੇ ਕਰਦੇ ਆਂ ਰਲ ਰੁਲ ਕੇ, ਕੋਈ ਚੱਕਰ ਨਹੀਂ। ਤੇ